ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5-6 ਘੰਟਿਆਂ ਦੀ ਗੱਲ ਕਰਾਂਗੇ ਤੇ ਆਉਂਦੇ 4-5 ਦਿਨਾਂ ਦੇ ਮੌਸਮ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦੁਪਹਿਰ ਦੇ ਲਗਭਗ 2 ਵੱਜਣ ਜਾ ਰਹੇ ਆ, 10 ਜਨਵਰੀ ਦਾ ਅੱਜ ਦਿਨ ਹੈ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਸਣੇ ਹਰਿਆਣਾ ਦੇ ਵਿੱਚ ਔਰ ਲਹਿੰਦੇ ਪੰਜਾਬ ਵੱਲ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ ਵੀ ਇਸ ਵੇਲੇ ਸੰਘਣੀ ਧੁੰਦ ਦਾ ਕਹਿਰ ਜਾਰੀ ਹੈ। ਤੜਕੇ ਸਵੇਰ ਤੋਂ ਹੁਣ ਦੁਪਹਿਰ ਹੋ ਚੁੱਕੀ ਹੈ ਤੇ ਲਗਭਗ ਸਾਰੇ ਪੰਜਾਬ ਦੇ ਵਿੱਚ ਧੁੰਦ ਜਾਰੀ ਹੈ। ਕਿਤੇ ਵੀ ਧੁੱਪ ਦੇ ਦਰਸ਼ਨ ਹਾਲੇ ਤੱਕ ਫਿਲਹਾਲ ਨਹੀਂ ਹੋਏ। ਆਉਂਦੇ ਘੰਟਿਆਂ ਦੇ ਦਰਮਿਆਨ ਹੋ ਸਕਦਾ 1-2 ਘੰਟਿਆਂ ਦੇ ਵਿੱਚ ਲੁਧਿਆਣਾ ਪਲੱਸ ਆਸ-ਪਾਸ ਦੇ ਖੇਤਰ ਹੈ ਜਿਹੜੇ ਤੇ ਕੁਛ ਕੁ ਜਲੰਧਰ ਵੱਲ ਦੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਧੁੱਪ ਚੜ੍ਹ ਸਕਦੀ ਹੈ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਦੇਰ ਸ਼ਾਮ ਤੱਕ ਇਸੇ ਤਰ੍ਹਾਂ ਜਾਰੀ ਰਹਿ ਸਕਦੀ ਹੈ। ਧੁੰਦ ਦੇ ਕਰਕੇ ਕਈ ਹਾਦਸੇ ਵੀ ਹੋ ਰਹੇ ਨੇ ਤੇ ਹੁਣ ਖਬਰਾਂ ਆ ਰਹੀਆਂ ਨੇ ਕਿ ਇੱਕ ਸੰਗਰੂਰ ਦੇ ਲਾਗੇ ਹਾਦਸਾ ਹੋਇਆ ਤੇ ਇੱਕ ਚੰਡੀਗੜ੍ਹ ਰਾਜਪੁਰਾ ਰੋਡ 'ਤੇ ਹਾਦਸਾ ਹੋਇਆ। ਸੋ ਇੱਦਾਂ ਵੱਖ-ਵੱਖ ਹਾਦਸੇ ਹੋ ਰਹੇ ਨੇ। ਇਸ ਲਈ ਅਪੀਲ ਹੈਗੀ ਆ ਕਿ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਆਪਣਾ ਬਹੁਤ ਧਿਆਨ ਨਾਲ ਸਫ਼ਰ ਕਰੋ, ਕਿਉਂਕਿ ਇਸ ਵੇਲੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਪਈ ਹੋਈ ਹੈ। ਇਸ ਤੋਂ ਇਲਾਵਾ ਜੀ ਅੱਗੇ ਵਧਦੇ ਹਾਂ, ਸਿਸਟਮ ਦੀ ਅਪਡੇਟ ਹੈ। ਸਿਸਟਮ ਸ਼ੁਰੂ ਹੋ ਸਕਦਾ ਜੀ ਅੱਜ ਸ਼ਾਮ ਤੋਂ। ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਤੋਂ ਇਹ ਸਿਸਟਮ ਦੀ ਸ਼ੁਰੂਆਤ ਹੈ। ਦੇਰ ਸ਼ਾਮ ਹੁੰਦੇ ਹੁੰਦੇ ਜਾਂ ਕਹਿ ਲਈਏ ਦੇਰ ਰਾਤ ਹੁੰਦੇ ਹੁੰਦੇ ਇਹ ਸਿਸਟਮ ਹਰਿਆਣੇ ਦੇ ਵਿੱਚ ਐਂਟਰ ਕਰੇਗਾ। ਹਰਿਆਣਾ ਦੇ ਵਿੱਚ ਮੀਂਹ ਦੇ ਆਸਾਰ ਨੇ ਜੀ, ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਸੋ ਅੱਜ ਪੰਜਾਬ ਦੇ ਉੱਪਰ ਦੀ ਇੱਕ ਟੁੱਟਵੀਂ ਬੱਦਲਵਾਈ ਵੀ ਗੁਜ਼ਰ ਰਹੀ ਹੈ, ਖਾਸ ਕਰ ਮਾਝੇ ਖੇਤਰ ਦੇ ਉੱਪਰ ਦੀ। ਸਿਸਟਮ ਦਾ ਕੋਈ ਬਹੁਤਾ ਪ੍ਰਭਾਵ ਅੱਜ ਦੇ ਤਰੀਕ ਦੇ ਵਿੱਚ ਪੰਜਾਬ ਦੇ ਉੱਤੇ ਨਹੀਂ ਪੈਣਾ। 11 ਤਰੀਕ ਦੀ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਸਿਸਟਮ ਸਰਗਰਮ ਹੋਵੇਗਾ, ਜਿਹਦੇ ਨਾਲ ਹਲਕੇ ਦਰਮਿਆਨੇ ਮੀਂਹ, ਕਿਤੇ ਕਿਤੇ ਤੇਜ਼ ਛਰਾਟੇਦਾਰ ਮੀਂਹ ਦੇ ਨਾਲ ਹਲਕੀ ਗੜੇਮਾਰੀ ਵੀ ਹੋ ਸਕਦੀ ਹੈ। ਆਸਾਰ ਜ਼ਿਆਦਾਤਰ ਹਰਿਆਣਾ ਦੇ ਵਿੱਚ ਨੇ, ਕਿਤੇ ਕਿਤੇ ਪੰਜਾਬ ਦੇ ਵਿੱਚ ਵੀ ਜੇਕਰ ਕਿਤੇ ਕਿਤੇ ਹੋ ਸਕਦਾ 5-7 ਮਿੰਟ ਲਈ ਤੇਜ਼ ਛਰਾਟੇਦਾਰ ਮੀਂਹ ਦੇ ਨਾਲ ਗੜੇਮਾਰੀ ਵੀ ਦਰਜ ਹੋ ਜਾਵੇ, ਤੇ ਬਾਕੀ ਹਲਕੇ ਦਰਮਿਆਨੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ। ਸੋ ਮੌਸਮ ਵਿਭਾਗ ਨੇ ਵੀ ਤਾਜ਼ਾ ਰਿਪੋਰਟ ਜਾਰੀ ਕੀਤੀ ਹੈ, ਉਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਕੱਲ੍ਹ ਦੇ ਲਈ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਖਾਸ ਕਰ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ ਤੇ ਜਿਹੜੇ ਮੱਧ ਰਾਜਸਥਾਨ ਦੇ ਖੇਤਰ ਆ ਜਾਂ ਫਿਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਜਿਹੜੇ ਪੱਛਮੀ ਜ਼ਿਲ੍ਹੇ ਆ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ, ਕਿਤੇ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ। ਸੋ ਕੱਲ੍ਹ ਦੇ ਲਈ ਪੰਜਾਬ, ਚੰਡੀਗੜ੍ਹ, ਹਰਿਆਣਾ ਇਹਨਾਂ ਸੂਬਿਆਂ ਦੇ ਵਿੱਚ ਅਲਰਟ ਜਿਹੜੇ ਨੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਤੇ ਤੁਸੀਂ ਦੇਖ ਸਕਦੇ ਆ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ। ਗਰਜ ਲਿਸ਼ਕ ਦੇ ਨਾਲ ਤੇਜ਼ ਮੀਂਹ, ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਹੋ ਸਕਦੀ ਹੈ। ਸੋ ਇਹ ਸਿਸਟਮ ਤੋਂ ਬਾਅਦ ਯਾਨੀ ਕਿ 12 ਤਰੀਕ ਨੂੰ ਹੋ ਸਕਦਾ ਸਵੇਰੇ ਵੇਲੇ ਵੀ ਕਿਤੇ ਕਿਤੇ ਹਲਕੇ ਛਰਾਟੇ ਲੱਗ ਜਾਣ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਔਰੰਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਸੰਘਣੀ ਧੁੰਦ ਨੂੰ ਲੈ ਕੇ। 12-13 ਤਰੀਕ ਨੂੰ ਸੰਘਣੀ ਧੁੰਦ ਤੋਂ ਬਹੁਤ ਜ਼ਿਆਦਾ ਸੰਘਣੀ ਧੁੰਦ ਜਿਵੇਂ ਅੱਜ ਪਈ ਹੋਈ ਹੈ, ਇਸੇ ਤਰ੍ਹਾਂ 12 ਤੇ 13 ਤਰੀਕ ਨੂੰ ਪੈਣ ਦੇ ਆਸਾਰ ਨੇ। 14 ਤਰੀਕ ਨੂੰ ਫਿਰ ਤੋਂ ਯੈਲੋ ਅਲਰਟ ਨੇ, ਉਹ ਨੇ ਜੀ ਸੰਘਣੀ ਧੁੰਦ ਨੂੰ ਲੈ ਕੇ। ਤੇ ਫਿਲਹਾਲ 15 ਤਰੀਕ ਤੱਕ ਦੀ ਇਹੀ ਕਹਾਣੀ ਹੈ। ਜਿਵੇਂ ਜਿਵੇਂ ਸਿਸਟਮ ਨੇੜੇ ਆਏਗਾ ਜੀ, ਤੁਹਾਨੂੰ ਅਪਡੇਟ ਅਸੀਂ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।